ਸੋ ਪੰਜਾਬ ਭਰ ਦੇ ਵਿੱਚ ਪੰਜਾਬ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਦੇ ਕੰਟਰੈਕਟ ਵਰਕਰਾਂ ਦੇ ਵੱਲੋਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਗੇਟ ਰੈਲੀਆਂ ਕੱਢੀਆਂ ਗਈਆਂ ਨੇ। ਪਰ ਯੂਨੀਅਨ ਦੀਆਂ ਯੋਜਨਾਵਾਂ ਨੂੰ ਅੱਗੇ ਵਧਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੇ ਤੜਕੇ ਹੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਯੂਨੀਅਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਅਜਿਹੀ ਹੀ ਕਾਰਵਾਈ ਹੋਈ ਹੈ, ਜਿੱਥੇ ਕਈ ਆਗੂ ਪੁਲਿਸ ਦੀ ਹਿਰਾਸਤ ਦੇ ਵਿੱਚ ਪਾਏ ਗਏ ਨੇ। ਸੋ ਆਗੂਆਂ ਦੀ ਗ੍ਰਿਫਤਾਰੀ ਦੀ ਖਬਰ ਫੈਲਦਿਆਂ ਹੀ ਕੰਟਰੈਕਟ ਵਰਕਰ ਰੋਸ ਦੇ ਵਿੱਚ ਆ ਗਏ ਨੇ। ਤਾਂ ਮੁਕਤਸਰ ਸਮੇਤ ਕਈ ਇਲਾਕਿਆਂ ਵਿੱਚ ਵਰਕਰਾਂ ਨੇ ਬੱਸ ਅੱਡੇ ਬੰਦ ਕਰ ਦਿੱਤੇ ਨੇ। ਸੋ ਬੱਸ ਸਟੈਂਡਾਂ ਤੇ ਧਰਨੇ ਲਾ ਦਿੱਤੇ ਨੇ। ਸੋ ਅੱਡੇ ਬੰਦ ਹੋਣ ਕਾਰਨ ਆਮ ਲੋਕਾਂ ਨੂੰ ਵੀ ਗੰਭੀਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਪ੍ਰਾਈਵੇਟ ਬੱਸਾਂ ਨੂੰ ਵੀ ਸੜਕਾਂ ਉੱਤੇ ਖੜਨਾ ਪਿਆ, ਜਿਸ ਕਾਰਨ ਕਈ ਥਾਵਾਂ ਉੱਤੇ ਜਾਮ ਦੀ ਸਥਿਤੀ ਵੀ ਬਣ ਗਈ ਹੈ। ਸੋ ਵਿਰੋਧ ਕਰ ਰਹੇ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਦੇ ਆਗੂਆਂ ਨੇ ਕਿਹਾ ਕਿ ਸਰਕਾਰ ਕਿਲੋਮੀਟਰ ਸਕੀਮ ਨੂੰ ਲੈ ਕੇ ਸਰਕਾਰੀ ਟਰਾਂਸਪੋਰਟ ਨੂੰ ਨਿੱਜੀਕਰਨ ਦੇ ਰਸਤੇ ਉੱਤੇ ਤੱਕ ਰਹੀ ਹੈ। ਉਹਨਾਂ ਕਿਹਾ ਕਿ ਕਦੇ ਵੀ ਕਿਸੇ ਸਰਕਾਰ ਨੇ ਪ੍ਰਾਈਵੇਟ ਬੱਸਾਂ ਲਈ ਅਜਿਹਾ ਟੈਂਡਰ ਨਹੀਂ ਖੋਲ੍ਹਿਆ, ਪਰ ਮੌਜੂਦਾ ਸਰਕਾਰ ਪਹਿਲੀ ਵਾਰ ਇਹ ਕੰਮ ਕਰ ਰਹੀ ਹੈ। ਆਗੂਆਂ ਦੇ ਮੁਤਾਬਕ ਕਿਲੋਮੀਟਰ ਸਕੀਮ ਨਾਲ ਨਾ ਸਿਰਫ ਸਰਕਾਰੀ ਨੌਕਰੀਆਂ ਖਤਮ ਹੋਣਗੀਆਂ, ਸਗੋਂ ਪੂਰਾ ਟਰਾਂਸਪੋਰਟ ਵਿਭਾਗ ਵੀ ਨਿੱਜੀ ਹੱਥਾਂ ਦੇ ਵਿੱਚ ਚਲਾ ਜਾਵੇਗਾ।
ਕਿਲੋਮੀਟਰ ਸਕੀਮ ਦੇ ਨਾਂ ਦੇ ਥੱਲੇ ਪ੍ਰਾਈਵੇਟ ਬੱਸਾਂ ਪਾਈਆਂ ਜਾ ਰਹੀਆਂ ਮਹਿਕਮੇ ਦੇ ਵਿੱਚ। ਸਾਡੀ ਮੰਗ ਇਹ ਸੀ ਵੀ ਜੇਕਰ ਮਹਿਕਮੇ ਨੇ ਬੱਸਾਂ ਪਾਉਣੀਆਂ ਤਾਂ ਉਹ ਸਰਕਾਰੀ ਬੱਸਾਂ ਮਹਿਕਮੇ ਦੇ ਖਾਤੇ 'ਚ ਸਰਕਾਰੀ ਬੱਸਾਂ ਪਾਈਆਂ ਜਾਣ, ਨਾ ਕਿ ਪ੍ਰਾਈਵੇਟ। ਇਹ ਪ੍ਰਾਈਵੇਟੇਸ਼ਨ ਦੇ ਵੱਲ ਨੂੰ ਵਧਦੇ ਹੋਏ ਕਦਮ ਹੈ ਸਰਕਾਰ ਦੇ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਅੱਜ ਜਿਹੜੇ ਕੋਈ ਸਾਥੀ ਤੁਹਾਡੇ ਡਿਟੇਨ ਵੀ ਕੀਤੇ ਗਏ ਗੇਟ ਲਈ?
ਹਾਂਜੀ, ਕਾਫੀ ਬੰਦੇ। ਸਾਡਾ ਤਾਂ ਅੱਜ ਕੋਈ ਸਰਕਾਰ ਦਾ ਮਤਲਬ ਹੀ ਨਹੀਂ ਬਣਦਾ ਜੀ ਡਿਟੇਨ ਕਰਨ ਦਾ। ਅੱਜ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਸਿਰਫ ਅਸੀਂ ਗੇਟ ਰੈਲੀਆਂ ਕਰਨੀਆਂ ਸੀ ਜੀ। ਸਾਡਾ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਸੀ ਵੀ ਜਿਹੜਾ ਕੋਈ ਆਵਾਜਾਈ ਜਾਂ ਕੋਈ ਆਪਦੀਆਂ ਬੱਸਾਂ ਨੂੰ ਜਾਂ ਕੋਈ ਹੜਤਾਲ ਦਾ ਕੋਈ ਪ੍ਰਭਾਵਿਤ ਕਰਨ ਦਾ ਕਿਸੇ ਨੂੰ ਸਾਡਾ ਕੋਈ ਇਰਾਦਾ ਨਹੀਂ ਸੀਗਾ। ਇਹ ਸਰਕਾਰ ਨੇ ਜਾਣ ਬੁੱਝ ਕੇ ਕਰਵਾਇਆ ਹੋਇਆ ਪ੍ਰੋਟੈਸਟ ਹੈ ਜੀ ਸਾਡਾ। ਸਾਡੇ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਚਾਰ ਵਜੇ ਤੱਕ ਬੰਦੇ ਡਿਟੇਨ ਹੁੰਦੇ ਰਹੇ। ਸਤਾਈਆਂ ਡਿਪੂਆਂ ਦੇ ਜਿਹੜੇ ਆਗੂ ਸੀਗੇ ਸਾਡੇ, ਉਹ ਡਿਟੇਨ ਕੀਤੇ ਗਏ, ਤਾਂ ਕਰਕੇ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਿਆ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ, ਸਾਡੇ ਜਿਹੜੇ ਸਾਥੀ ਆ ਡਿਟੇਨ ਕੀਤੇ ਹੋਏ, ਉਹਨਾਂ ਨੂੰ ਵਾਪਸ ਕੀਤਾ ਜਾਵੇ, ਸਾਡੇ ਕੋਲੇ ਭੇਜਿਆ ਜਾਵੇ ਔਰ ਜਿਹੜੀਆਂ ਪ੍ਰਾਈਵੇਟ ਬੱਸਾਂ ਮਹਿਕਮੇ ਦੇ ਵਿੱਚ ਪਾ ਰਹੇ ਆ, ਉਹਨਾਂ ਨੂੰ ਨਾ ਪਾਇਆ ਜਾਵੇ, ਉਹ ਟੈਂਡਰ ਰੱਦ ਕੀਤਾ ਜਾਵੇ ਤੇ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਜੋ ਕਿ ਪੰਦਰਾਂ ਸਾਲ ਲੋਕਾਂ ਦੀ ਸੇਵਾ ਕਰ ਸਕਣ।
ਓਕੇ।
ਇਹ ਜੀ ਸਾਡਾ ਕਿਲੋਮੀਟਰ ਬੱਸਾਂ ਪਾ ਰਹੀ ਹੈ ਸਰਕਾਰ ਜੀ, ਜਿਹੜੀਆਂ ਕਿ ਘਾਟੇ ਦਾ ਸੌਦਾ ਸਾਰਾ। ਅਸੀਂ ਸਰਕਾਰ ਨੂੰ ਸਾਰੇ ਅੰਕੜੇ ਕੱਢ ਕੇ ਦੇ ਚੁੱਕੇ ਹਾਂ, ਫਿਰ ਵੀ ਜਾਣ ਕੇ ਕਿਲੋਮੀਟਰ ਬੱਸਾਂ ਪਾ ਕੇ ਵੱਡੇ ਪ੍ਰਾਈਵੇਟ ਘਰਾਣਿਆਂ ਨੂੰ ਨਫਾ ਦੇਣ ਦੇ ਮਾਰੇ ਸਰਕਾਰ ਕਿਲੋਮੀਟਰ ਬੱਸਾਂ ਪਾ ਰਹੀ ਆ। ਮਹਿਕਮੇ ਦਾ ਉਹਦੇ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬੰਦ ਹੋ ਜਾਣਾ ਜੀ। ਤਾਂ ਕਰਕੇ ਮਹਿਕਮੇ ਨੂੰ ਬਚਾਉਣ ਦੀ ਲੜਾਈ, ਅਸੀਂ ਆਪਦੇ ਮਹਿਕਮੇ ਨੂੰ ਬਚਾਉਣ ਦੀ, ਆਪਦੇ ਰੁਜ਼ਗਾਰ ਦੀ ਲੜਾਈ ਲੜ ਰਹੇ ਹਾਂ, ਜਿਸ ਨੂੰ ਲੈ ਕੇ ਸਾਡੇ ਤੜਕੇ ਤੋਂ ਚਾਰ ਵਜੇ, ਕੱਲ੍ਹ ਚਾਰ ਵਜੇ ਦੇ ਤੁਹਾਡੇ ਪ੍ਰਧਾਨ ਸੈਕਟਰੀ ਚੱਕ ਲਏ। ਸਾਡੇ ਬੰਦੇ ਇੱਥੇ ਆ ਕੇ ਪ੍ਰਦਰਸ਼ਨ ਕਰਨ ਲੱਗੇ, ਚਾਲੀ ਪੰਜਾਹ ਮੁੰਡੇ ਸਾਡੇ ਬੁਢਲਾਡਾ ਡੀਪੂ ਤੋਂ, ਬਾਕੀ ਸਾਰੇ ਡੀਪੂਆਂ ਦੇ ਵਿੱਚੋਂ ਪੰਜਾਹ ਪੰਜਾਹ ਸੱਠ ਸੱਠ ਮੁੰਡੇ ਸਾਰੇ ਅਰੈਸਟ ਕੀਤੇ ਹੋਏ ਨੇ। ਤੇ ਹੁਣ ਉਹਨਾਂ ਨੂੰ ਛੁਡਾਉਣ ਦਾ ਤੇ ਕਿਲੋਮੀਟਰ ਬੱਸਾਂ ਦੇ ਟੈਂਡਰ ਨੂੰ ਰੱਦ ਕਰਾਉਣ ਵਾਸਤੇ ਅਸੀਂ ਇੱਥੇ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਸਾਡੇ ਕੁਝ ਸਾਥੀ ਟੈਂਕੀ ਦੇ ਉੱਪਰ ਚੜ੍ਹੇ ਹੋਏ ਨੇ। ਕੱਲ੍ਹ ਤੋਂ ਲੈ ਕੇ ਕੱਲ੍ਹ ਤੋਂ ਲੈ ਕੇ ਸਾਡਾ ਧਰਨਾ ਸਟਾਰਟ ਆ ਜੀ, ਤੇ ਉਹ ਟੈਂਕੀ ਦੇ ਉੱਪਰ ਭੁੱਖੇ ਤਿਹਾਏ ਸਾਡੇ ਸਾਥੀ ਉੱਥੇ ਚੜ੍ਹੇ ਹੋਏ ਆ। ਹਾਲੇ ਤੱਕ ਸਾਡੀ ਸਰਕਾਰ ਨੇ ਕੋਈ ਵੀ ਗੱਲ ਸੁਣੀ ਨਹੀਂ ਆ।
ਕੋਈ ਪ੍ਰਸ਼ਾਸਨ ਦਾ ਜਾਂ ਕੋਈ ਅਧਿਕਾਰੀ ਆਇਆ ਜਾਂ ਕੋਈ ਤੁਹਾਨੂੰ ਮਿਲਿਆ?
ਗੱਲਬਾਤ ਕਰਨ ਨੂੰ ਕਹਿੰਦੇ ਆ ਜੀ, ਪਰ ਕੋਈ ਗੱਲ ਸਿਰੇ ਨਹੀਂ ਲੱਗਦੀ। ਬਸ ਉਹ ਤਾਂ ਐਂ ਕਹਿੰਦੇ ਇਹਨਾਂ ਨੂੰ ਥੱਲੇ ਲਾ ਲਓ ਤੁਸੀਂ। ਥੱਲੇ ਵੀ ਸਾਡੇ ਬੰਦੇ ਫੇਰ ਹੀ ਉਤਰਨਗੇ ਜੀ ਜੇ ਸਾਡਾ ਕੋਈ ਮਸਲਾ ਹੱਲ ਹੋਊਗਾ। ਮਸਲਾ ਹੱਲ ਕਰਨ ਦਾ ਸਾਡਾ ਕੋਈ ਨਾਂ ਲੈ ਨਹੀਂ ਰਹੀ ਸਰਕਾਰ ਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕੀ ਮਾਮਲਾ ਜੀ ਕੱਲ੍ਹ ਤੋਂ ਲੈ ਕੇ ਤੁਹਾਡਾ ਜੀ?
ਇਹ ਮਾਮਲਾ ਸਰ, ਅਸੀਂ ਜੋ ਕੱਲ੍ਹ ਮੰਨ ਲਾ ਵੀ ਦੋ ਵਜੇ ਕੱਲ੍ਹ ਕਿਲੋਮੀਟਰ ਬੱਸਾਂ ਦੇ ਨਾ ਟੈਂਡਰ ਖੋਲ੍ਹਣ ਜਾ ਰਹੀ ਸੀ ਸਰਕਾਰ, ਉਹਦੇ ਸੰਬੰਧ ਦੇ ਵਿੱਚ ਅਸੀਂ ਨੇ ਦੋ ਵਜੇ ਮੰਨ ਲਾ ਵੀ ਰੋਸ ਮੁਜ਼ਾਹਰਾ ਰੱਖਣਾ ਸੀਗਾ, ਅਤੇ ਇਹਨਾਂ ਨੇ ਮੰਨ ਲਓ ਕੱਲ੍ਹ ਨੂੰ ਸਾਡੇ ਸਵੇਰੇ ਹੀ ਜੋ ਆਗੂ ਨੇ, ਸਾਹਿਬਾਨ ਨੇ, ਉਹਨਾਂ ਨੂੰ ਘਰੋਂ ਤਾਂ ਤੋਂ ਚੁੱਕਣਾ ਸ਼ੁਰੂ ਕਰ ਦਿੱਤਾ, ਅਤੇ ਜਿਸ ਦੇ ਰੋਸ ਵਜੋਂ ਅਸੀਂ ਨੇ ਡਿਪੂ ਬੰਦ ਕੀਤੇ, ਅਤੇ ਸਾਡੇ ਸਾਥੀਆਂ ਨੂੰ ਡਿਪੂ ਤੋਂ ਵੀ ਵੀਹ ਪੱਚੀ ਜਣਿਆਂ ਨੂੰ, ਬੁਢਲਾਡਾ ਡਿਪੂ ਦਿਆਂ ਨੂੰ ਮੰਨ ਲਓ ਵੀ ਪੁਲਿਸ ਪ੍ਰਸ਼ਾਸਨ ਨੇ ਚੁੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ, ਜੋ ਕਿ ਤਾਮਕੋਟ ਭੇਜੇ ਗਏ। ਅਤੇ ਕੱਲ੍ਹ ਜੋ ਸੰਗਰੂਰ ਲਾਠੀ ਚਾਰਜ ਹੋਇਆ, ਸੰਗਰੂਰ ਵੀ ਇਸ ਵਜੋਂ ਮੰਨ ਲਓ ਵੀ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਉੱਥੇ ਵੀ ਧੱਕੇ ਨਾਲ ਲਾਠੀ ਚਾਰਜ ਕੀਤਾ, ਕੁੱਟਮਾਰ ਕੀਤੀ ਅਤੇ ਉਹਨਾਂ ਨੂੰ ਵੀ ਜੇਲ੍ਹਾਂ ਵਿੱਚ ਭੇਜਿਆ ਗਿਆ। ਅਤੇ ਇਹ ਮਸਲਾ ਸਰ ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰਵਾਉਣ ਸੀ, ਜੋ ਕਿ ਇੱਕ ਪ੍ਰਾਈਵੇਟ ਘਰਾਣਿਆਂ ਦੇ ਸਰਕਾਰ ਕਿਲੋਮੀਟਰ ਬੱਸਾਂ ਮਹਿਕਮੇ ਦੇ ਵਿੱਚ ਪਾ ਕੇ ਮਹਿਕਮੇ ਨੂੰ ਇੱਕ ਸਰਕਾਰੀ ਤੌਰ ਤੋਂ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ, ਇੱਕ ਪ੍ਰਾਈਵੇਟ ਕਰਨਾ ਚਾਹੁੰਦੀ ਹੈ, ਉਸ ਦੇ ਰੋਸ ਵਜੋਂ ਸਰ।
ਮਸਲਾ ਕੀ ਸੀ ਇਹ ਪੂਰਾ ਜੀ?
ਅਤੇ ਹੁਣ ਸਾਡੀ ਜੋ ਸਾਡੇ ਟੈਂਕੀ 'ਤੇ ਮੁਲਾਜ਼ਮ ਚੜ੍ਹੇ ਆ ਸਾਡੇ ਵੀਰ ਸਾਥੀ, ਉਹ ਇੱਕ ਤਾਂ ਸਾਡਾ ਵੀ ਕਿਲੋਮੀਟਰ ਬੱਸਾਂ ਦੇ ਟੈਂਡਰ ਆ ਜਿਹੜੇ ਉਹ ਰੱਦ ਕਰਵਾਏ ਜਾਣ ਕਰੇ ਜਾਣ, ਅਤੇ ਇੱਕ ਸਾਡੇ ਸਾਥੀ ਬਿਨਾਂ ਸ਼ਰਤ ਤੋਂ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਕੀਤੇ ਆ, ਉਹ ਬਿਨਾਂ ਸ਼ਰਤ ਤੋਂ ਰਿਹਾ ਕੀਤੇ ਜਾਣ।
ਜ਼ਿਲ੍ਹਾ ਸਕੱਤਰ ਸੀਪੀਆਈਐਮ, ਸੂਬਾ ਮੀਤ ਪ੍ਰਧਾਨ ਆਲ ਇੰਡੀਆ ਕਿਸਾਨ ਸਭਾ। ਅੱਜ ਅਸੀਂ ਇੱਥੇ ਬੁਢਲਾਡਾ ਡਿਪੂ ਦੇ ਵਿੱਚ ਪੀਆਰਟੀਸੀ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਕੱਲ੍ਹ ਜ਼ਬਰ ਦਾ ਕਹਾੜਾ ਚਲਾਇਆ ਔਰ ਸੰਗਰੂਰ ਵਿਖੇ ਔਰ ਬਾਕੀ ਥਾਵਾਂ ਦੇ ਉੱਤੇ ਪੁਲਿਸ ਨੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਕਾਮਿਆਂ ਦੇ ਜਿਹੜੇ ਸੰਘਰਸ਼ ਨੂੰ, ਹੱਕੀ ਜੇ ਜਾਇਜ਼ ਸੰਘਰਸ਼ ਹੈ, ਉਹਨੂੰ ਕੁਚਲਣ ਦੇ ਲਈ ਜਿਹੜਾ ਡੰਡੇ ਦਾ ਪ੍ਰਯੋਗ ਕੀਤਾ ਹੈ, ਪੁਲਿਸ ਦਾ ਪ੍ਰਯੋਗ ਕੀਤਾ ਹੈ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਇਹ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਕਿ ਜੇ ਇਹਨਾਂ ਸਾਰੇ ਜਿਹੜੇ ਠੇਕਾ ਆਧਾਰਿਤ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੇ, ਜੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਪੂਰੇ ਪੰਜਾਬ ਦੇ ਜੁਝਾਰੂ ਲੋਕ, ਮਜ਼ਦੂਰ, ਕਿਸਾਨ ਅਤੇ ਮੁਲਾਜ਼ਮ ਇਹਨਾਂ ਦੇ ਨਾਲ ਖੜ ਜਾਣਗੇ ਔਰ ਸਰਕਾਰ ਦੇ ਜਿਹੜੇ ਪੁੱਠੇ ਦਿਨਾਂ ਦੀ ਗਿਣਤੀ ਮੈਂ ਸਮਝਦਾ ਕਿ ਅੱਜ ਤੋਂ ਬਾਅਦ ਸ਼ੁਰੂ ਹੋ ਗਈ ਹੈ ਔਰ ਸਰਕਾਰ ਨੂੰ ਚਾਹੀਦਾ ਕਿ ਫੌਰੀ ਇਹਨਾਂ ਦੀ ਲੀਡਰਸ਼ਿਪ ਨੂੰ ਬੁਲਾ ਕੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਇਹਨਾਂ ਦੇ ਪ੍ਰਵਾਨ ਕੀਤੀਆਂ ਜਾਣ ਔਰ ਫੌਰੀ ਤੌਰ ਦੇ ਉੱਤੇ ਇਹਨਾਂ ਦੇ ਸਾਰੇ ਮਸਲੇ ਜਿਹੜੇ ਹੱਲ ਕੀਤੇ ਜਾਣ। ਧੰਨਵਾਦ।